ਲੁਧਿਆਣਾ ਦੇ ਵਿੱਚ ਗਿੱਲ ਮਾਰਕੀਟ ਦੇ ਵਿੱਚ ਸਵੇਰੇ ਸੱਤ ਵਜੇ ਦੇ ਕਰੀਬ ਕਬਾੜ ਦੇ ਗੋਦਾਮ ਦੇ ਵਿੱਚ ਅੱਗ ਲੱਗਣ ਦੀ ਖਬਰ ਸਾਹਮਣੇ ਆਈ ਹੈ। ਦਰਅਸਲ ਅੱਗ ਲੱਗਣ ਦੇ ਨਾਲ ਪੂਰੇ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ। ਦੱਸਿਆ ਜਾ ਰਿਹਾ ਕਿ ਕਿਸੇ ਰਾਹਗੀਰ ਦੇ ਵੱਲੋਂ ਗੋਦਾਮ ਦੇ ਵਿੱਚੋਂ ਜਦ ਧੂੰਆਂ ਨਿਕਲਦਾ ਵੇਖਿਆ ਗਿਆ ਤਾਂ ਤੁਰੰਤ ਹੀ ਸ਼ੋਰ ਮਚਾਇਆ ਜਾਂਦਾ ਹੈ ਤੇ ਇਸ ਦੀ ਜਾਣਕਾਰੀ ਦਿੱਤੀ ਜਾਂਦੀ ਹੈ। ਇਸ ਤੋਂ ਬਾਅਦ ਗੋਦਾਮ ਮਾਲਕ ਤੇ ਫਾਇਰ ਬ੍ਰਿਗੇਡ ਮੌਕੇ ਤੇ ਪਹੁੰਚਦੇ ਨੇ ਤੇ ਦੱਸਿਆ ਜਾ ਰਿਹਾ ਕਿ ਅੱਗ ਲੱਗਣ ਦੇ ਕਾਰਨ ਤਾਂ ਪਤਾ ਨਹੀਂ ਲੱਗ ਸਕਿਆ। ਪੁਲਿਸ ਵੀ ਮੌਕੇ ਤੇ ਪਹੁੰਚੀ ਹੈ ਤੇ ਅੱਗ ਨੂੰ ਬੁਝਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ ਨੇ। ਇਸ ਦੇ ਨਾਲ ਹੀ ਦੱਸਦੀ ਕਿ ਕੁਝ ਹੀ ਦੇਰ ਦੇ ਵਿੱਚ ਜਿਹੜੀ ਅੱਗ ਹੈ ਕਾਫੀ ਜ਼ਿਆਦਾ ਇਲਾਕੇ ਦੇ ਵਿੱਚ ਫੈਲ ਜਾਂਦੀ ਹੈ। ਅਜੇ ਤੱਕ ਅੱਗ ਲੱਗਣ ਦੇ ਕਾਰਨ ਜਿਹੜੇ ਨੇ ਉਹ ਪਤਾ ਨਹੀਂ ਲੱਗ ਪਾਏ। ਅੱਗ ਨੇ ਪੂਰੀ ਬਿਲਡਿੰਗ ਨੂੰ ਆਪਣੇ ਚਪੇਟ ਦੇ ਵਿੱਚ ਲੈ ਲਿਆ। ਵੱਧਦੀ ਹੋਈ ਅੱਗ ਦੇ ਕਾਰਨ ਆਲੇ ਦੁਆਲੇ ਦੀਆਂ ਇਮਾਰਤਾਂ ਨੂੰ ਵੀ ਖਾਲੀ ਕਰਵਾਇਆ ਗਿਆ। ਉੱਥੇ ਹੀ ਦੱਸਦੀ ਕਿ ਫਿਲਹਾਲ ਅੱਗ ਲੱਗਣ ਦੇ ਮੁੱਖ ਕਾਰਨ ਸਾਹਮਣੇ ਨਹੀਂ ਆਏ। ਫਾਇਰ ਬ੍ਰਿਗੇਡ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ ਕਿ ਪੰਜ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਅੱਗ ਬੁਝਾਉਣ ਦੇ ਵਿੱਚ ਲੱਗੀਆਂ ਹੋਈਆਂ ਨੇ। ਅੱਗ ਦੇ ਅਸਲ ਕਾਰਨ ਅੱਗ ਬੁਝਾਉਣ ਤੋਂ ਬਾਅਦ ਪਤਾ ਲੱਗਣਗੇ, ਪਰ ਦੱਸਦੀ ਕਿ ਅੱਗ ਦੇ ਕਾਰਨ ਗੋਦਾਮ ਰਾਖ ਦੇ ਵਿੱਚ ਤਬਦੀਲ ਹੋ ਗਿਆ।
ਯਾਰ ਮਾੜਾ ਜਿਹਾ ਧਿਆਨ ਉਧਰ।
ਕੀ ਮਾਮਲਾ ਜੀ? ਕੀ ਮਾਮਲਾ ਕੀ ਆ ਜੀ?
ਕੁਛ ਨਹੀਂ ਵੀਰੇ, ਲੱਗ ਗਈ ਅੱਗ ਨਾ, ਹੁਣ ਪਲਾਸਟਿਕ ਹੈ।
ਅੱਛਾ ਜੀ।
ਗਡਾਊਨ ਬਣਿਆ ਹੋਇਆ, ਫੈਕਟਰੀ ਤਾਂ ਹੈ ਨਹੀਂ ਕੋਈ।
ਕੀ ਇਹ ਮਤਲਬ ਕਿ ਕਿਸ ਚੀਜ਼ ਦਾ ਗੋਡਾਊਨ ਆ ਜੀ?
ਪਲਾਸਟਿਕ ਦਾ ਜੀ।
ਪਲਾਸਟਿਕ ਦਾ ਗੋਡਾਊਨ ਹੈ। ਤੇ ਪਤਾ ਲੱਗਿਆ ਕਿਸ ਤਰ੍ਹਾਂ ਅੱਗ ਲੱਗੀ?
ਨਾ ਪਤਾ ਨਹੀਂ, ਇਹ ਤਾਂ ਬੰਦ ਪਿਆ ਕਾਫੀ ਟਾਈਮ ਤੋਂ ਨਾ।
ਤੇ ਫਾਇਰ ਕਰਮੀ ਪਹੁੰਚ ਗਏ ਆ ਜੀ?
ਹਾਂਜੀ, ਆ ਲੱਗੇ ਹੋਏ ਨੇ ਜੀ ਪਾਣੀ ਹੁਣ।
ਕੀ ਹੋਇਆ ਜੀ ਇੱਥੇ?
ਇਹ ਸਰ ਸੈਂਟਰ ਮਾਰਕੀਟ ਪੈਂਦੀ ਹੈ ਜੀ। ਇਹ ਦੱਸਦੇ ਨੇ ਵੀ ਰਾਤ ਮਾੜੀ ਮੋਟੀ ਥੋੜ੍ਹੀ ਜਿਹੀ ਅੱਗ ਦੱਸਿਆ ਰਾਤ, ਹੁਣ ਅਸੀਂ ਜਦ ਦੇਖੀ ਅੱਗ, ਨਾਲੇ ਫਾਇਰ ਬ੍ਰਿਗੇਡ ਬੁਲਾ ਕੇ ਜੀ ਅੱਗ ਬੁਝਾ ਰਹੇ ਹਾਂ ਜੀ।
ਤੇ ਕਿੰਨੀ ਕੁ ਅੱਗ ਲੱਗੀ ਆ ਜੀ?
ਅੱਗ ਹੈਗੀ ਤੁਹਾਡੇ ਸਾਹਮਣੇ ਦੇਖ ਲਓ ਸਰ, ਤੀਜੇ ਘਰ ਇੱਧਰ ਨਾਲ ਲੱਗ ਗਈ ਫੈਕਟਰੀ ਨੂੰ ਜੀ, ਨਾਲ ਵੀ ਲੱਗ ਗਈ।
ਤੇ ਤੁਹਾਨੂੰ ਮਤਲਬ ਇਤਲਾਹ ਕਿੱਦਾਂ ਹੋਈ ਜਿਹੜੀ?
ਸਰ ਸਾਨੂੰ ਨਾ ਇੱਥੇ ਇੱਕ ਸੌ ਬਾਰਾਂ ਫੋਨ ਕਰਿਆ ਵਾ, ਅਸੀਂ ਇੱਕ ਮਿੰਟ ਤੋਂ ਪਹਿਲਾਂ ਪਹੁੰਚ ਗਏ ਜੀ ਇੱਥੇ। ਨਾਲੇ ਨੂੰ ਕਿਹਾ ਸਰ ਕਿੱਥੇ, ਕਹਿੰਦਾ ਇੱਥੇ ਪਹੁੰਚੋ ਜੀ, ਪਹੁੰਚ ਗਈ। ਨਾਲੇ ਫਾਇਰ ਬ੍ਰਿਗੇਡ ਨੂੰ ਫੋਨ ਕਰਕੇ ਬੁਲਾਇਆ ਜੀ, ਆ ਫਾਇਰ ਬ੍ਰਿਗੇਡ ਆ ਗਈਆਂ ਗੱਡੀਆਂ ਜੀ।
ਇਹ ਕਾਹਦਾ ਗੋਦਾਮ ਕਾਹਦਾ?
ਇਹ ਸਰ ਆਹ ਲਿਫਾਫੇ ਲਫੂਫੇ ਦਾ ਆਹ ਜੀ ਲਿਫਾਫੇ ਦੱਸਦੇ ਨੇ ਵਿੱਚੋਂ ਜੀ, ਬਾਕੀ ਦੇ ਮਾਲਕ ਆਏ ਨਹੀਂ, ਪਤਾ ਕਰਦੇ ਕੀ ਕਹਿੰਦਾ ਜੀ।
ਤੇ ਹੋਰ ਵੀ ਅੱਗ ਫੈਲ ਰਹੀ ਅੱਗੇ?
ਜੀ ਜੀ ਸਰ, ਅੱਗੇ ਫੈਲ ਰਹੀ ਹੈ, ਦੇਖੋ ਅੱਗੇ।